ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਝੋਨਾ ਲਾਉਣ ਦਾ ਸਮਾਂ ਬਿਲਕੁਲ ਲਾਗੇ ਆਉਂਦਾ ਜਾਂਦਾ ਹੈ, ਪਰ ਪੰਜਾਬ ਦੇ ਵਿੱਚ ਝੋਨੇ ਨੂੰ ਲੈ ਕੇ ਇੱਕ ਬੜਾ ਵੱਡਾ ਬਖੇੜਾ ਖੜਾ ਹੋ ਚੁੱਕਾ ਹੈ। ਕੀ ਇਹ ਪੂਰੀ ਗੱਲਬਾਤ, ਉਸ ਬਖੇੜੇ ਦੇ ਕਿਸਾਨਾਂ ਦੇ ਉੱਤੇ ਕਿੰਨੇ ਜ਼ਿਆਦੇ ਮਾੜੇ ਪ੍ਰਭਾਵ ਪੈਣਗੇ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਬਿਲਕੁਲ ਡਿਟੇਲ ਦੇ ਨਾਲ। ਵੀਡੀਓ ਨੂੰ ਐਂਡ ਤੱਕ ਵੇਖਿਓ। ਚੈਨਲ ਨੂੰ ਜੇਕਰ ਹਾਲੇ ਤੱਕ ਵੀ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਬੈਲ ਵੀ ਦਬਾ ਲਓ, ਤਾਂ ਜੋ ਹੋਰ ਆਉਣ ਵਾਲੇ ਸੀਜ਼ਨ ਦੇ ਨਾਲ ਰਿਲੇਟਡ ਵੀਡੀਓ ਜਿਹੜੀਆਂ ਨੇ ਉਹ ਬਿਲਕੁਲ ਟਾਈਮ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਪੰਜਾਬ ਦਾ ਜ਼ਿਮੀਂਦਾਰ ਪਹਿਲਾਂ ਹੀ ਬੜਾ ਜ਼ਿਆਦਾ ਲਤਾੜਿਆ ਪਿਆ ਏ, ਪਹਿਲਾਂ ਹੀ ਨੱਪਿਆ ਪਿਆ ਏ। ਕਈ ਚੀਜ਼ਾਂ, ਗੜੇਮਾਰੀ ਹੋ ਗਈ, ਕਦੀ ਹੜ੍ਹ ਆ ਗਿਆ, ਕਦੀ ਕੁਝ ਹੋ ਗਿਆ, ਉਹਨਾਂ ਚੀਜ਼ਾਂ ਦੇ ਵਿੱਚੋਂ ਹੀ ਨਿਕਲਿਆ ਨਹੀਂ ਜਾਂਦਾ। ਜੇ ਉਹਨਾਂ ਚੀਜ਼ਾਂ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਵੀ ਕਰਦਾ ਇੱਕ ਮਾਤੜ ਕਿਸਾਨ, ਤਾਂ ਉਹਨੂੰ ਹੋਰ ਜਿਹੜੇ ਨਵੇਂ ਤੋਂ ਨਵੇਂ ਬਖੇੜੇ ਨੇ ਉਹ ਚੀਜ਼ਾਂ ਨੱਪ ਲੈਂਦੀਆਂ ਨੇ। ਫਸਲ ਨੂੰ ਪੈਦਾ ਕਰਨਾ ਹੀ ਪਹਿਲੀ ਤਾਂ ਗੱਲ ਬੜੀ ਮੁਸ਼ਕਲ ਹੈ, ਤੇ ਜੇ ਪੈਦਾ ਕਰ ਵੀ ਲੈਂਦਾ ਹੈ ਤਾਂ ਉਹਦੇ ਤੋਂ ਬਾਅਦ ਦੇ ਵਿੱਚ ਰੇਟ ਮਿਲਣਾ ਵੀ ਅੱਜ ਦੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਆਪਣੇ ਵਾਸਤੇ ਚੁਣੌਤੀ ਬਣ ਚੁੱਕੀ ਹੈ। ਦੋਸਤੋ, ਤੁਸੀਂ ਜਾਣਦੇ ਹੋ ਕਿ PR 126 ਝੋਨੇ ਨੂੰ ਲੈ ਕੇ ਪੰਜਾਬ ਸਰਕਾਰ ਨੇ ਬਿਆਨ ਪਿਛਲੇ ਸਾਲ ਵੀ ਦਿੱਤੇ ਸੀ ਕਿ ਵੱਧ ਤੋਂ ਵੱਧ ਇਹ ਝੋਨਾ ਤੁਸੀਂ ਲਾਓ। ਬਾਕੀ ਵੈਰਾਈਟੀਆਂ ਜਿਹੜੀਆਂ ਨੇ, ਜਿਵੇਂ ਪੂਸਾ 44 ਝੋਨਾ ਹੋ ਗਿਆ ਜਾਂ ਹੋਰ ਜਿਹੜੀਆਂ ਜ਼ਿਆਦਾ ਸਮਾਂ ਖੜਦੀਆਂ ਨੇ ਵੈਰਾਈਟੀਆਂ, ਉਹਨਾਂ ਦੀ ਬਜਾਏ ਤੁਸੀਂ ਜੇਕਰ PR 126 ਝੋਨੇ ਨੂੰ ਲਾਉਂਦੇ ਹੋ ਤਾਂ ਇਹਦੇ ਨਾਲ ਆਪਣਾ ਪਾਣੀ ਵੀ ਬਚਦਾ ਹੈ ਤੇ ਆਪਾਂ ਨੂੰ ਝਾੜ ਵੀ ਨਾਲ ਦੀ ਨਾਲ ਵਧੀਆ ਵੇਖਣ ਨੂੰ ਮਿਲਦਾ ਹੈ। ਬਿਲਕੁਲ ਕੋਈ ਵੀ ਇਹਦੇ ਵਿੱਚ ਦੋ ਰਾਏ ਨਹੀਂ ਹੈ, ਪਾਣੀ ਵੀ ਬੜਾ ਜ਼ਿਆਦਾ ਬਚਦਾ ਹੈ ਤੇ ਨਾਲ ਦੀ ਨਾਲ ਝਾੜ ਵੀ ਚੰਗਾ ਵੇਖਣ ਨੂੰ ਮਿਲਦਾ ਹੈ। ਪਰ ਹੁਣ ਇਸ ਵਾਰ ਸ਼ੈਲਰ ਜਿਹੜੇ ਮਾਲਕ ਨੇ, ਜਿਹੜੇ ਸ਼ੈਲਰਾਂ ਵਾਲੇ ਨੇ, ਸ਼ੈਲਰ ਯੂਨੀਅਨ ਹੈ, ਉਹਨਾਂ ਨੇ ਇੱਕ ਬਹੁਤ ਵੱਡਾ ਬਖੇੜਾ ਖੜਾ ਕੀਤਾ ਹੈ ਕਿ ਅਸੀਂ PR 126 ਝੋਨੇ ਨੂੰ ਨਹੀਂ ਖਰੀਦਾਂਗੇ, ਤੁਸੀਂ ਹੋਰ ਵੈਰਾਈਟੀਆਂ ਲਾ ਲਓ, ਜਿਵੇਂ ਪੂਸਾ 44 ਲਾ ਲਓ ਜਾਂ ਬਾਕੀ ਵੈਰਾਈਟੀਆਂ ਲਾਓ, ਉਹਨਾਂ ਨੂੰ ਅਸੀਂ ਖਰੀਦਾਂਗੇ, ਪਰ PR 126 ਝੋਨੇ ਨੂੰ ਅਸੀਂ ਨਹੀਂ ਖਰੀਦਾਂਗੇ। 26 ਝੋਨੇ ਦੇ ਵਿੱਚ ਕਮੀ ਕੀ ਹੈ, ਕੋਈ ਨਹੀਂ ਦੱਸਦਾ, ਨਾ ਹੀ ਉਹ ਇੱਕ ਨਾਰਮਲ ਜਿਹਾ ਕਹਿ ਦਿੰਦੇ ਨੇ ਕਿ ਇਹਦੇ ਚੌਲ ਟੁੱਟਦੇ ਨੇ। ਹਾਲਾਂਕਿ ਜਦੋਂ ਵੀ ਕੋਈ ਵੈਰਾਈਟੀ ਜ਼ਿਆਦਾ ਚੱਲਣ ਦੇ ਵਿੱਚ ਆਉਂਦੀ ਏ, ਇਹ ਸ਼ੈਲਰਾਂ ਵਾਲੇ ਜਿਹੜੇ ਬਿਲਕੁਲ ਇਦਾਂ ਹੀ ਕਰਦੇ ਨੇ। ਪਰ ਦੂਸਰੇ ਬੰਨੇ ਜੇਕਰ ਆਪਾਂ ਵੇਖਦੇ ਹਾਂ, ਇਸ ਸਾਰੇ ਚੱਕਰ ਦੇ ਵਿੱਚ ਰਗੜਿਆ ਕੌਣ ਜਾਵੇਗਾ? ਰਗੜਿਆ ਜਾਵੇਗਾ ਕਿਸਾਨ, ਬਹੁਤ ਵੱਡਾ ਰਗੜਾ ਲੱਗੇਗਾ। ਪਿਛਲੇ ਸਾਲ ਜਿਨ੍ਹਾਂ ਜਿਨ੍ਹਾਂ ਜ਼ਿਮੀਂਦਾਰਾਂ ਨੇ 126 ਝੋਨਾ ਲਾਇਆ ਸੀ, ਇਹ ਸ਼ੈਲਰਾਂ ਵਾਲੇ ਠੁੱਡ ਮਾਰਦੇ ਸੀ। ਸਰਕਾਰ ਕਹਿੰਦੀ ਏ ਲਾਓ, ਸਾਡੀ ਯੂਨੀਵਰਸਿਟੀ ਕਹਿੰਦੀ ਏ ਲਾਓ, ਮੈਂ ਵੀ ਕਹਿੰਦਾ ਕਿ ਲਾਓ, ਕਿਉਂਕਿ ਪਾਣੀ ਬਚਦਾ ਹੈ ਤੇ ਝਾੜ ਵੀ ਬਹੁਤ ਵਧੀਆ ਦਿੰਦੀ ਏ ਜਿਹੜੀ ਵੈਰਾਈਟੀ ਏ। ਪਰ ਦੂਸਰੇ ਬੰਨੇ ਜਿਹੜੇ ਸ਼ੈਲਰਾਂ ਵਾਲੇ ਨੇ ਉਹ ਕਹਿੰਦੇ ਆ ਕਿ ਜੇ ਤੁਸੀਂ ਲਾਓਗੇ ਤਾਂ ਅਸੀਂ ਇਹਨੂੰ ਖਰੀਦਣਾ ਹੀ ਨਹੀਂ ਹੈ। ਹੁਣ ਇੱਕ ਜ਼ਿਮੀਂਦਾਰ ਨਾਰਮਲ ਕਰੇ ਤੇ ਕਰੇ ਕੀ? ਜੇਕਰ ਲਾਉਂਦਾ ਹੈ PR 126 ਤੇ ਤਾਂ ਫਸਦਾ ਹੈ, ਜੇ ਨਹੀਂ ਲਾਉਂਦਾ ਤੇ ਤਾਂ ਫਸਦਾ ਹੈ। ਸਰਕਾਰ ਦਾ ਪੱਖ ਵੀ ਜੇਕਰ ਆਪਾਂ ਵੇਖਦੇ ਹਾਂ, ਵੇਖੋ, ਆਪਾਂ ਨੂੰ ਅੱਖਾਂ ਦੇ ਉੱਤੇ ਪੱਟੀ ਨਹੀਂ ਬੰਨਣੀ ਚਾਹੀਦੀ। ਜੇ ਆਪਣੀ ਯੂਨੀਵਰਸਿਟੀ ਕਹਿੰਦੀ ਹੈ ਕਿ ਤੁਸੀਂ ਪੂਸਾ 44 ਨੂੰ ਨਾ ਲਾਓ, ਇਹ ਜ਼ਿਆਦਾ ਸਮਾਂ ਖੜਦੀ ਏ, ਤਾਂ ਯੂਨੀਵਰਸਿਟੀ ਨੂੰ ਨਾਲ ਦੀ ਨਾਲ ਇਹ ਵੀ ਕਹਿਣਾ ਚਾਹੀਦਾ ਹੈ ਕਿ ਤੁਸੀਂ 1401 ਵੈਰਾਈਟੀ ਜਿਹੜੀ ਏ ਇਹਨਾਂ ਦੀ ਉਹ ਵੀ ਨਾ ਲਾਓ, ਕਿਉਂਕਿ ਉਹ ਤਾਂ 180 ਦਿਨ ਖੜਦੀ ਏ। ਪੂਸਾ 44 ਤਾਂ 160 ਦਿਨ ਦੇ ਲਾਗੇ, 55 ਦਿਨ ਦੇ ਲਾਗੇ ਖੜਦਾ ਏ, ਤੇ ਜਿਹੜੀ 1401 ਬਾਸਮਤੀ ਏ ਉਹ 180 ਦਿਨ ਖੜਦੀ ਏ। ਫਿਰ ਉਸ ਹਿਸਾਬ ਦੇ ਨਾਲ ਜੇਕਰ ਆਪਾਂ ਪਾਣੀ ਬਚਾਉਣ ਵਾਲੇ ਪਾਸੇ ਚੱਲਦੇ ਹਾਂ ਤੇ ਆਪਾਂ ਨੂੰ ਫਿਰ ਸਾਰੀਆਂ ਵੈਰਾਈਟੀਆਂ ਜਿਹੜੀਆਂ ਜ਼ਿਆਦਾ ਟਾਈਮ ਖੜਦੀਆਂ ਨੇ, ਉਹ ਸਾਰੀਆਂ ਹੀ ਬੈਨ ਕਰਨੀਆਂ ਚਾਹੀਦੀਆਂ ਨੇ। ਆਪਾਂ ਨੂੰ ਇਕੱਲੇ ਪੂਸਾ 44 ਤੇ ਹੀ ਆਪਾਂ ਜ਼ਿਆਦਾ ਜ਼ੋਰ ਕਿਉਂ ਦਈ ਜਾਂਦੇ ਹਾਂ? ਆਪਾਂ ਨੂੰ ਪੀਲੀ ਪੂਸਾ, ਡੋਗਰ ਪੂਸਾ ਜਾਂ ਹੋਰ ਹਾਈਬ੍ਰਿਡ ਝੋਨੇ ਨੇ, ਪ੍ਰਾਈਵੇਟ ਜਿਹੜੇ ਮੰਨ ਕੇ ਚੱਲੋ PR 122 ਜਿਹੜੀ ਵੈਰਾਈਟੀ ਏ, ਬੜਾ ਜ਼ਿਆਦਾ ਟਾਈਮ ਖੜਦੀ ਏ, ਤੁਸੀਂ ਜਾਣਦੇ ਹੋ। ਫਿਰ ਉਹ ਵੈਰਾਈਟੀ ਵੀ ਜ਼ਿਆਦਾ ਪਾਣੀ ਖਾਂਦੀ ਏ। ਆਪਾਂ ਪੂਸਾ 44 ਦੇ ਪਿੱਛੇ ਹੀ ਕਿਉਂ ਪਏ ਆ ਇੰਨਾ ਜ਼ਿਆਦਾ? ਆਪਾਂ ਨੂੰ ਬਾਕੀ ਵੈਰਾਈਟੀਆਂ ਵੀ ਬੈਨ ਕਰਨੀਆਂ ਚਾਹੀਦੀਆਂ ਨੇ ਤੇ ਸਰਕਾਰ ਨੂੰ ਮਿਲ ਜੁਲ ਕੇ ਸ਼ੈਲਰ ਮਾਲਕਾਂ ਦੇ ਨਾਲ ਝੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਇਸ ਚੀਜ਼ ਦਾ ਕੋਈ ਨਾ ਕੋਈ ਨਿਬੇੜਾ ਕਰਨਾ ਚਾਹੀਦਾ ਹੈ, ਕਿਉਂਕਿ ਕਿਸਾਨ ਬੜੇ ਵੱਡੇ ਭੰਬਲ ਭੂਸੇ ਦੇ ਵਿੱਚ ਨੇ ਕਿ ਅਸੀਂ PR 126 ਝੋਨਾ ਲਾਈਏ ਜਾਂ ਨਾ ਲਾਈਏ। ਜੇਕਰ ਲਾਉਂਦੇ ਆ ਤਾਂ ਸ਼ੈਲਰ ਮਾਲਕ ਮੰਡੀ ਦੇ ਵਿੱਚ ਠੁੱਡ ਮਾਰਨਗੇ ਤੇ ਜੇਕਰ ਨਹੀਂ ਲਾਉਂਦੇ ਤਾਂ ਬਾਕੀ ਵੈਰਾਈਟੀਆਂ ਜਿਹੜੀਆਂ ਹੋਰ ਜਿਵੇਂ ਚੰਗੇ ਝਾੜ ਵਾਲੀਆਂ ਲਾਉਂਦੇ ਸੀ, ਉਹਨਾਂ ਨੂੰ ਸਰਕਾਰ ਕਹਿੰਦੀ ਹੈ ਕਿ ਨਾ ਲਾਓ, ਤੇ ਫਿਰ ਲਾਉਣ ਕੀ, ਜਾਣ ਕਿੱਧਰੋਂ? ਜੇਕਰ ਇਸ ਬਖੇੜੇ ਦਾ ਕੋਈ ਨਾ ਕੋਈ ਹੱਲ ਨਹੀਂ ਨਿਕਲਦਾ ਤੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਬੜੇ ਵੱਡੇ ਪੱਧਰ ਤੇ ਰੋਲਣਾ ਪਊਗਾ, ਝੋਨੇ ਨੂੰ ਰੋਲਣਾ ਪਊਗਾ, ਰੇਟ ਦੇ ਵਿੱਚ ਘਾਟੇ ਖਾਣੇ ਪੈਣਗੇ। ਜੇਕਰ ਸਰਕਾਰ ਜਾਂ ਆਪਣੇ ਅਦਾਰੇ ਜਿਹੜੇ ਨੇ ਉਹ ਸ਼ੈਲਰ ਮਾਲਕਾਂ ਦੇ ਨਾਲ ਕੋਈ ਸਮਝੌਤਾ ਨਹੀਂ ਕਰਦੇ ਤਾਂ ਅਸਲ ਦੇ ਵਿੱਚ ਐਂਡ ਤੇ ਜਾ ਕੇ ਨੁਕਸਾਨ ਸਿਰਫ ਕਿਸਾਨ ਦਾ ਹੈ, ਨਾ ਸਰਕਾਰ ਦਾ ਹੈ, ਨਾ ਕਿਸੇ ਯੂਨੀਵਰਸਿਟੀ ਦਾ ਹੈ, ਨਾ ਸ਼ੈਲਰ ਮਾਲਕਾਂ ਦਾ ਹੈ। ਨੁਕਸਾਨ ਹੋਣਾ ਹੈ ਤਾਂ ਕਿਸਾਨ ਦਾ ਹੋਣਾ ਹੈ ਤੇ ਹੋਣਾ ਵੀ ਬੜੇ ਵੱਡੇ ਪੱਧਰ ਤੇ ਹੈ। ਸੋ ਤੁਹਾਡਾ ਇਹ ਸਭ ਨੂੰ ਲੈ ਕੇ ਕੀ ਕਹਿਣਾ ਹੈ, ਤੁਸੀਂ ਕੀ ਸੋਚਦੇ ਹੋ? ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਜਰੂਰ ਸਾਂਝਾ ਕਰਿਓ ਜੀ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਅੱਗੇ ਤੋਂ ਅੱਗੇ ਸ਼ੇਅਰ ਵੀ ਜਰੂਰ ਕਰਨਾ ਹੋਰ ਆਪਣੇ ਭੈਣਾਂ ਭਰਾਵਾਂ ਦੇ ਨਾਲ। ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।